ਮਾਸੀ ਦੀ ਕੁੜੀ ਦੀ ਸੀ, ਆਪਦੀ ਭੈਣ ਨਾਲ ਹੀ ਬਸ ਸੀ। ਮੇਰੀ ਜਵਾਕੜੀ ਨੇ ਦੇਖ ਲਿਆ, ਬਸ ਉਹਨਾਂ ਨੇ ਐਂ ਕਰਕੇ ਵੀ ਮੇਰੀ ਕੁੜੀ ਦਾ ਕਤਲ ਕਰ।
ਜਿਸ ਸਮੇਂ ਤੋਂ ਇਹ ਖਬਰ ਬਾਹਰ ਆਈ ਕਿ 20 ਦਿਨ ਬਾਅਦ ਹੀ ਵਿਆਹੀ ਕੁੜੀ ਨੂੰ ਉਸਦੇ ਪਤੀ ਨੇ ਕਮਰੇ ਦੇ ਅੰਦਰ ਲਿਜਾ ਕੇ ਅੱਧੀ ਰਾਤ ਨੂੰ ਖਤਮ ਕਰ ਦਿੱਤਾ, ਉਦੋਂ ਤੋਂ ਹੀ ਲੋਕ ਇਹ ਸੋਚ ਰਹੇ ਸੀ ਕਿ ਆਖਿਰਕਾਰ ਇਹੋ ਜਿਹਾ ਕੀ ਹੋ ਗਿਆ ਕਿ ਇਸ ਰਿਸ਼ਤੇ ਦੇ ਵਿੱਚ ਇੰਨੀ ਤਕਰਾਰ ਹੋਈ ਕਿ ਮੁੰਡੇ ਨੇ ਆਪਣੀ ਨਵੀਂ ਲਿਆਂਦੀ ਹੋਈ ਲਾੜੀ ਨੂੰ ਮਾਰਤਾ। ਇਸ ਦਾ ਸਭ ਤੋਂ ਵੱਡਾ ਖੁਲਾਸਾ ਇਸ ਸਮੇਂ ਹੋ ਰਿਹਾ ਹੈ ਕਿ ਇਸ ਮੁੰਡੇ ਦਾ ਆਪਣੀ ਹੀ ਭੈਣ ਦੇ ਨਾਲ ਚੱਕਰ ਚੱਲ ਰਿਹਾ ਸੀ। ਉਸੇ ਦੇ ਚਲਦੇ ਹੀ ਉਸਨੇ ਆਪਣੀ ਪਤਨੀ ਦੀ ਜਾਨ ਲਈ ਹੈ। ਉਹ ਪਤਨੀ ਜਿਸ ਦੀ ਉਮਰ 19 ਸਾਲ, ਨਾਮ ਜਸਪ੍ਰੀਤ ਸੀ, ਆਇਲਸ ਕਲੀਅਰ ਕਰਕੇ ਉਸਨੇ ਬਾਹਰ ਜਾਣਾ ਸੀ। ਕੁੜੀ ਵਾਲਿਆਂ ਦਾ ਸਾਰਾ ਖਰਚਾ ਵੀ ਕਰਵਾਇਆ, ਉਹਨਾਂ ਦੀ ਜ਼ਿੰਦਗੀ ਵੀ ਲੁੱਟ ਲਈ ਗਈ ਅਤੇ ਸਾਰੀਆਂ ਖੁਸ਼ੀਆਂ ਵੀ ਬਰਬਾਦ ਕਰ ਦਿੱਤੀਆਂ ਗਈਆਂ। ਇੱਕ ਇਹੋ ਜਿਹਾ ਮੁੰਡਾ ਜਿਸ ਦੀ ਉਮਰ 25 ਸਾਲ ਦੀ ਸੀ ਅਤੇ ਨਾਮ ਹਰਮਨ ਸੀ, ਉਸ ਦਾ ਆਪਣਾ ਖੁਦ ਦਾ ਚਰਿੱਤਰ ਠੀਕ ਨਹੀਂ ਸੀ ਅਤੇ ਇਸ ਬਾਰੇ ਯਕੀਨਨ ਘਰਦਿਆਂ ਨੂੰ ਚੰਗੀ ਤਰ੍ਹਾਂ ਪਤਾ ਸੀ। ਉਹਨਾਂ ਦੇ ਵੱਲੋਂ ਹਰ ਇੱਕ ਗੱਲ ਲੁਕੋਈ ਗਈ, ਜਿਸ ਦੇ ਚਲਦੇ ਹੋਏ ਹੁਣ ਪਰਿਵਾਰਿਕ ਮੈਂਬਰ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਿਹਾ ਹੈ, ਧਰਨਾ ਪ੍ਰਦਰਸ਼ਨ ਕਰ ਰਿਹਾ ਹੈ। ਗਰਮੀ ਦੇ ਵਿੱਚ ਪੁਲਾਂ ਦੇ ਉੱਤੇ, ਸੜਕਾਂ ਦੇ ਉੱਪਰ ਬੈਠਾ ਇਹ ਪਰਿਵਾਰ ਧੀ ਦੀ ਮ੍ਰਿਤਕ ਦੇਹ ਲੈ ਕੇ ਇਹੀ ਆਖ ਰਿਹਾ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਉਹਨਾਂ ਦਾ ਕਹਿਣਾ ਸੀ ਕਿ ਮੁੰਡੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਤੇ ਬਾਕੀ ਦੇ ਪਰਿਵਾਰ ਨੂੰ ਬਣਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਇਸ ਮੁੰਡੇ ਦੇ ਆਪਣੀ ਹੀ ਮਾਸੀ ਦੀ ਕੁੜੀ ਦੇ ਨਾਲ ਗੱਲਬਾਤ ਸੀ ਅਤੇ ਜਦੋਂ ਕੁੜੀ ਨੂੰ ਇਸ ਬਾਰੇ ਪਤਾ ਲੱਗ ਗਿਆ ਤਾਂ ਮੁੰਡੇ ਨੂੰ ਹੱਥਾਂ ਪੈਰਾਂ ਦੀ ਪੈ ਗਈ। ਇਸ ਦੇ ਚਲਦੇ ਹੋਏ ਉਹ ਆਪਣੀ ਇਸ ਨਵੀਂ ਵਿਆਹੀ ਲਾੜੀ ਨੂੰ ਫੋਨ ਤੇ ਗੱਲ ਤੱਕ ਨਹੀਂ ਕਰਨ ਦਿੰਦਾ ਸੀ, ਉਸ ਨੂੰ 1 ਮਿੰਟ ਦੇ ਲਈ ਵੀ ਬਾਹਰ ਨਹੀਂ ਜਾਣ ਦਿੰਦਾ ਸੀ। ਉਸ ਨੂੰ ਡਰ ਪੈ ਗਿਆ ਸੀ ਕਿ ਉਹ ਕਿਸੇ ਨਾ ਕਿਸੇ ਨੂੰ ਇਹ ਜ਼ਰੂਰ ਦੱਸ ਦੇਵੇਗੀ ਕਿ ਮੇਰੀ ਭੈਣ ਦੇ ਨਾਲ ਹੀ ਗੱਲਬਾਤ ਚੱਲ ਰਹੀ ਹੈ। ਦਰਅਸਲ ਇਸ ਕੁੜੀ ਨੂੰ ਉਸ ਸਮੇਂ ਸ਼ੱਕ ਹੋਇਆ ਜਦੋਂ ਉਸ ਦਾ ਪਤੀ ਬਾਹਰ ਜਾ ਜਾ ਕੇ ਫੋਨ ਕਰਦਾ ਸੀ ਅਤੇ ਉਸ ਦੇ ਕੋਲ ਆਉਂਦੇ ਹੀ ਫੋਨ ਨੂੰ ਕੱਟ ਦਿੰਦਾ ਸੀ। ਕਈ ਵਾਰ ਇਹ ਜਿਹਾ ਹੋਇਆ ਕਿ ਉਹ ਬਾਹਰ ਜਾ ਕੇ ਗੱਲ ਕਰਕੇ ਵਾਪਸ ਆਂਦਾ ਅਤੇ ਫੋਨ ਦੇ ਵਿੱਚੋਂ ਨੰਬਰ ਤੱਕ ਡਿਲੀਟ ਕਰ ਦਿੰਦਾ ਸੀ। ਇਸ ਗੱਲ ਦਾ ਪਤਾ ਹੁਣ ਜਦੋਂ ਪਤਨੀ ਨੂੰ ਲੱਗਣ ਲੱਗਿਆ ਕਿ ਉਹ ਹੋਰ ਕਿਸੇ ਨਾਲ ਨਹੀਂ ਸਗੋਂ ਆਪਣੀ ਹੀ ਭੈਣ ਦੇ ਨਾਲ ਗੱਲਾਂ ਕਰਦਾ ਹੈ, ਤਾਂ ਪਤੀ ਨੇ ਉਸ ਨੂੰ ਬਾਥਰੂਮ ਤੱਕ ਵੀ ਇਕੱਲੇ ਨਹੀਂ ਜਾਣ ਦਿੱਤਾ। ਇਹੀ ਕਹਿੰਦਾ ਸੀ ਕਿ ਤੂੰ ਬਾਹਰ ਨਹੀਂ ਜਾਣਾ, ਬਾਥਰੂਮ ਵੀ ਕਰਨਾ ਹੈ ਤਾਂ ਇੱਥੇ ਹੀ ਕਰ ਲੈ। ਨਾ ਹੀ ਉਸ ਨੂੰ ਫੋਨ ਵਰਤਣ ਦਿੱਤਾ ਜਾ ਰਿਹਾ ਸੀ ਅਤੇ ਨਾ ਹੀ ਬਾਹਰ ਜਾਣ ਦਿੱਤਾ ਜਾ ਰਿਹਾ ਸੀ। ਇਸ ਮਾੜੀ ਘਟਨਾ ਨੂੰ ਅੰਜਾਮ ਦੇ ਦਿੱਤਾ ਗਿਆ ਅੱਧੀ ਰਾਤ ਨੂੰ, ਜਦੋਂ ਇਸ ਕੁੜੀ ਨੂੰ ਸਭ ਕੁਝ ਪਤਾ ਲੱਗ ਗਿਆ। ਦੱਸ ਦਈਏ ਕਿ ਇਹ ਸਾਰਾ ਕੁਝ ਕੁੜੀ ਦੀ ਮਾਂ ਦੇ ਵੱਲੋਂ ਦੱਸਿਆ ਗਿਆ ਹੈ। ਇੱਕ ਵੱਡਾ ਅਤੇ ਖੌਫਨਾਕ ਖੁਲਾਸਾ ਕੀਤਾ ਗਿਆ। ਇਹ ਵੀ ਕਿਹਾ ਕਿ ਉਸ ਦਿਨ ਸ਼ਾਮ ਨੂੰ ਵੀ ਮੁੰਡਾ ਆਪਣੀ ਹੀ ਉਸ ਮਾਸੀ ਦੀ ਕੁੜੀ ਦੇ ਨਾਲ, ਜਿਸ ਦੇ ਨਾਲ ਉਸ ਦੀ ਗੱਲਬਾਤ ਸੀ, ਉਸ ਨਾਲ ਗੱਲ ਕਰ ਰਿਹਾ ਸੀ ਤੇ ਇੱਧਰ ਮਾਂ-ਪਿਓ ਨੂੰ ਇਹ ਨਹੀਂ ਪਤਾ ਸੀ ਕਿ ਅੱਜ ਉਹਨਾਂ ਦੀ ਧੀ ਦਾ ਆਖਰੀ ਦਿਨ ਹੈ। ਧੀ ਨੇ ਜ਼ਰੂਰ ਦੱਸਿਆ ਸੀ ਕਿ ਮੇਰਾ ਘਰ ਵਾਲਾ ਮਾੜੇ ਸੁਭਾਅ ਦਾ ਹੈ, ਪਰ ਇਹ ਨਹੀਂ ਪਤਾ ਸੀ ਕਿ ਉਹ ਉਸ ਦੀ ਜਾਨ ਹੀ ਲੈ ਲਵੇਗਾ।
ਘਰਦਿਆਂ ਦੇ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇੱਕ ਵਾਰ ਕੁੜੀ ਦਾ ਫੋਨ ਤੱਕ ਵੀ ਸੁੱਟ ਦਿੱਤਾ ਗਿਆ ਸੀ। ਪਰਿਵਾਰ ਵਾਲਿਆਂ ਨੇ ਉਹਨਾਂ ਦੇ ਮਾਪਿਆਂ ਨੂੰ ਜਾ ਕੇ ਕਿਹਾ ਵੀ ਸੀ ਕਿ ਇਸ ਨੂੰ ਸਮਝਾਇਆ ਜਾਵੇ, ਪਰ ਫਿਰ ਵੀ ਕੋਈ ਮਸਲਾ ਹੱਲ ਨਹੀਂ ਹੋਇਆ। ਅੱਜ ਉਹ ਪਿਓ ਜਿਹੜਾ ਕਿ ਆਪਣੀ ਧੀ ਨੂੰ ਇੱਕ ਖਰੋਚ ਤੱਕ ਨਹੀਂ ਲੱਗਣ ਦਿੰਦਾ ਸੀ, ਆਪਣੀ ਵੱਡੀ ਤੋੜੀ ਹੋਈ ਇਸ ਤਰ੍ਹਾਂ ਦੇ ਨਾਲ ਬੇਰਹਿਮੀ ਦੇ ਨਾਲ ਖਤਮ ਕੀਤੀ ਧੀ ਦੀ ਮ੍ਰਿਤਕ ਦੇਹ ਨੂੰ ਚੁੱਕ-ਚੁੱਕ ਕੇ ਸੜਕਾਂ ਤੇ ਬੈਠਾ ਹੋਇਆ ਇਨਸਾਫ ਦੀ ਮੰਗ ਕਰ ਰਿਹਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਮੁੰਡੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਤੇ ਬਾਕੀ ਦੇ ਪਰਿਵਾਰ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਕੁੜੀ ਦਾ ਵੀਜ਼ਾ ਆਉਣ ਤੋਂ ਬਾਅਦ ਇਹ ਵਿਆਹ ਕੀਤਾ ਗਿਆ ਸੀ ਅਤੇ ਉਹ ਮੁੰਡੇ ਵਾਲੇ ਹੀ ਸੀ ਜਿਨ੍ਹਾਂ ਨੇ ਕਿਹਾ ਸੀ ਕਿ ਅਸੀਂ ਵਿਆਹ ਜਲਦੀ ਕਰਨਾ ਚਾਹੁੰਦੇ ਹਾਂ ਅਤੇ ਕੁੜੀ ਦੇ ਮਾਪਿਓ ਇਸ ਦੇ ਲਈ ਰਾਜ਼ੀ ਹੋ ਗਏ। ਸਾਰਾ ਕੁਝ ਉਹਨਾਂ ਦੇ ਵੱਲੋਂ ਮੰਗ ਕੇ ਲਿਆ ਗਿਆ ਸੀ, ਭਾਵੇਂ ਪੈਸਾ ਹੋਵੇ, ਸੋਨਾ ਹੋਵੇ ਜਾਂ ਫਿਰ ਵਿਆਹ ਦਾ ਖਰਚ ਹੀ ਕਿਉਂ ਨਾ ਹੋਵੇ। ਭਰਾ ਦੇ ਵੱਲੋਂ ਜਦੋਂ ਪਹਿਲੀ ਵਾਰ ਜਾ ਕੇ ਆਪਣੀ ਧੀ ਦੀ ਮ੍ਰਿਤਕ ਦੇਹ ਉਸ ਸਹੁਰੇ ਘਰ ਦੇ ਕਮਰੇ ਦੇ ਵਿੱਚ ਦੇਖੀ ਗਈ ਤਾਂ ਉਸਨੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ, ਜਿਨ੍ਹਾਂ ਦੇ ਜਵਾਬ ਉਹ ਪ੍ਰਸ਼ਾਸਨ ਅਤੇ ਲੋਕਾਂ ਦੇ ਕੋਲੋਂ, ਜਿਨ੍ਹਾਂ ਦੇ ਵੱਲੋਂ ਇਸ ਨੂੰ ਅੰਜਾਮ ਦਿੱਤਾ ਗਿਆ, ਉਹਨਾਂ ਤੋਂ ਮੰਗ ਰਿਹਾ ਹੈ। ਭਰਾ ਦੇ ਸਵਾਲ ਅਤੇ ਵੱਡੇ ਇਲਜ਼ਾਮ ਇਹ ਨੇ ਕਿ ਸਾਨੂੰ ਲੇਟ ਕਿਉਂ ਦੱਸਿਆ ਗਿਆ। ਦੇਖਦੇ ਹੀ ਪਤਾ ਲੱਗਦਾ ਹੈ ਕਿ ਕੁੜੀ ਦੇ ਬਾਲ ਖਿੰਡੇ ਨਹੀਂ ਹੋਏ ਸੀ। ਜੇਕਰ ਉਸ ਨੂੰ ਬੇਰਹਿਮੀ ਦੇ ਨਾਲ ਮਾਰਿਆ ਸੀ, ਖਿੱਚਧੂਹ ਹੋਈ ਸੀ, ਤਾਂ ਕੱਪੜਿਆਂ ਦੇ ਉੱਪਰ ਕੋਈ ਖੂਨ ਦਾ ਦਾਗ ਕਿਉਂ ਨਹੀਂ ਸੀ? ਪੇਚਕਸ ਦੇ ਨਾਲ ਖਤਮ ਕੀਤਾ ਗਿਆ ਤਾਂ ਕਮਰੇ ਦੇ ਵਿੱਚ ਵੀ ਕੋਈ ਦਾਗ ਕਿਉਂ ਨਹੀਂ ਮਿਲਿਆ? ਖੂਨ ਦਾ ਕੋਈ ਧੱਬਾ ਕਿਉਂ ਨਹੀਂ ਸੀ? ਇਸ ਕਰਕੇ ਹੀ ਕੁੜੀ ਦੇ ਭਰਾ ਦਾ ਕਹਿਣਾ ਹੈ ਕਿ ਕੁੜੀ ਨੂੰ ਕਿਤੇ ਹੋਰ ਮਾਰਿਆ ਗਿਆ ਤੇ ਬਾਅਦ ਦੇ ਵਿੱਚ ਲਿਆ ਕੇ ਇੱਥੇ ਸੁੱਟ ਦਿੱਤਾ ਗਿਆ। ਇਸ ਦੇ ਕੱਪੜੇ ਸਾਫ਼ ਕੀਤੇ ਗਏ ਜਾਂ ਫਿਰ ਕਿਸੇ ਦੇ ਵੱਲੋਂ ਬਦਲ ਦਿੱਤੇ ਗਏ। ਜ਼ਮੀਨ ਅਤੇ ਪੈਸੇ ਦੇ ਲਾਲਚੀ ਇਸ ਪਰਿਵਾਰ ਦੇ ਨਾਲ ਜਦੋਂ ਵਿਆਹ ਕਰ ਦਿੱਤਾ ਗਿਆ ਤਾਂ ਹੁਣ ਇਹ ਪਰਿਵਾਰ ਪਛਤਾ ਰਿਹਾ ਹੈ। ਭਰਾ ਦੇ ਵੱਲੋਂ ਕਿਹਾ ਗਿਆ ਕਿ ਆਪਣੀ ਧੀਆਂ ਇੰਜ ਪਾਲ ਕੇ ਕਿਸੇ ਨੂੰ ਵੀ ਨਾ ਦਵੋ, ਇਸ ਤੋਂ ਚੰਗਾ ਹੈ ਕਿ ਹੁਣ ਵਿਆਹ ਹੀ ਨਾ ਕੀਤੇ ਜਾਣ। ਇੰਨਾ ਡਰਿਆ ਹੋਇਆ ਇਹ ਪਰਿਵਾਰ ਵਿਆਹ ਸ਼ਾਦੀਆਂ ਤੇ ਇਹੋ ਜਿਹੇ ਰਿਸ਼ਤਿਆਂ ਨੂੰ ਲੈ ਕੇ, ਜਿਸ ਤੋਂ ਬਾਅਦ ਇਹ ਸਭ ਕੁਝ ਆਖ ਰਿਹਾ ਹੈ। ਦਰਅਸਲ ਜਦੋਂ ਮੁੰਡੇ ਵਾਲਿਆਂ ਨੇ ਵਿਆਹ ਮੰਗਿਆ ਸੀ ਤਾਂ ਇਹ ਕਿਹਾ ਸੀ ਕਿ ਸਾਰਾ ਖਰਚਾ ਅਸੀਂ ਕਰਾਂਗੇ ਅਤੇ ਵਿਆਹ ਵਾਲੇ ਦਿਨ ਜਦੋਂ ਬਰਾਤ ਆ ਗਈ, ਲੋਕ ਇਕੱਠੇ ਹੋ ਗਏ, ਫਿਰ ਉਹ ਮੁੱਕਰ ਗਏ, ਕਹਿੰਦੇ ਸਾਡੇ ਕੋਲ ਤਾਂ ਪੈਸੇ ਹੈ ਹੀ ਨਹੀਂ। ਸਾਰਾ ਖਰਚਾ ਫਿਰ ਕੁੜੀ ਵਾਲਿਆਂ ਤੋਂ ਕਰਵਾਇਆ ਗਿਆ। ਪਹਿਲਾਂ ਕਹਿੰਦੇ ਸੀ ਅਸੀਂ ਕਰਾਂਗੇ। ਇਹ ਪਰਿਵਾਰ ਜਿਸਨੇ ਕਿ ਪਾਈ ਪਾਈ ਜੋੜ ਕੇ ਆਪਣੀ ਧੀ ਨੂੰ ਪੜ੍ਹਾਇਆ ਸੀ, ਉਹਨਾਂ ਦਾ ਕਿੰਨਾ ਹੀ ਨੁਕਸਾਨ ਕਰਵਾ ਦਿੱਤਾ ਗਿਆ। ਜ਼ਮੀਨ ਵੀ ਆਪਣੇ ਨਾਮ ਲਿਖਵਾ ਲਈ ਗਈ ਅਤੇ ਅੱਜ ਕੁੜੀ ਦੇ ਮਾਪਿਓ ਦੇ ਹਾਲਾਤ ਇਹ ਨੇ ਕਿ ਉਹ ਸੜਕਾਂ ਤੇ ਗਰਮੀ ਦੇ ਵਿੱਚ ਭੁੱਖੇ ਭਾਣੇ ਧੀ ਦੇ ਲਈ ਇਨਸਾਫ ਮੰਗ ਰਹੇ ਨੇ। ਭਰਾ ਦੱਸਦਾ ਹੈ ਕਿ ਸਾਨੂੰ ਜਦੋਂ 3:30 ਵਜੇ ਫੋਨ ਆਇਆ ਤਾਂ ਇਹ ਫੋਨ ਸਰਪੰਚ ਦੇ ਵੱਲੋਂ ਕੀਤਾ ਗਿਆ ਸੀ, ਜਿਨ੍ਹਾਂ ਨੇ ਕਿਹਾ ਤੁਹਾਡੀ ਧੀ ਮੁੱਕ ਚੁੱਕੀ ਹੈ। ਸਹੁਰੇ ਘਰ ਦੇ ਕਮਰੇ ਦੇ ਵਿੱਚ ਜਾ ਕੇ ਦੇਖਿਆ ਗਿਆ ਤਾਂ ਉੱਥੇ ਕੋਈ ਵੀ ਖੂਨ ਨਹੀਂ ਡੁੱਲਿਆ ਸੀ। ਇੰਜ ਜਾਪਦਾ ਸੀ ਕਿ ਸਾਰੇ ਐਵੀਡੈਂਸ, ਸਾਰੇ ਸਬੂਤ ਸਾਫ਼ ਕੀਤੇ ਹੋਣ। ਇਹ ਵੀ ਲੱਗਦਾ ਸੀ ਕਿ ਉਸ ਦੇ ਕੱਪੜੇ ਚੇਂਜ ਕੀਤੇ ਗਏ ਨੇ ਅਤੇ ਬੈੱਡ ਤੇ ਲਿਆ ਕੇ ਬਸ ਪਾ ਦਿੱਤਾ ਹੋਵੇ। ਇਹ ਸਭ ਕੁਝ ਕਿਤੇ ਹੋਰ ਹੋਇਆ ਹੈ। ਇਹ ਸਾਰੇ ਇਲਜ਼ਾਮ ਕੁੜੀ ਦੇ ਭਰਾ ਦੇ ਵੱਲੋਂ ਲਗਾਏ ਗਏ ਨੇ, ਜਿਸ ਨੇ ਕਮਰੇ ਦੇ ਵਿੱਚ ਜਾ ਕੇ ਆਪਣੀ ਭੈਣ ਦੀ ਮ੍ਰਿਤਕ ਦੇਹ ਦੇਖੀ ਸੀ।
ਉਹਨੇ ਇਹ ਵੀ ਕਿਹਾ ਕਿ ਮੁੰਡੇ ਦੀ ਮਾਂ ਅਤੇ ਭੈਣ ਕਹਿੰਦੇ ਨੇ ਅਸੀਂ ਗੇਟ ਦੇ ਵਿੱਚ ਪਏ ਸੀ ਅਤੇ ਇਹ ਅੰਦਰ ਪਏ ਸੀ। ਕੁੜੀ ਦੇ ਪਰਿਵਾਰ ਨੇ ਸਾਨੂੰ ਲੇਟ ਦੱਸਿਆ, ਇਸ ਤਰੀਕੇ ਦੇ ਨਾਲ ਹੀ ਦੱਸਿਆ ਗਿਆ ਸਭ ਕੁਝ ਕਿ ਸੱਚ ਸਾਹਮਣੇ ਨਾ ਆਵੇ। ਉਹਨਾਂ ਦਾ ਕਹਿਣਾ ਸੀ ਕਿ ਸਾਡੇ ਸਿੱਧੇ ਇਲਜ਼ਾਮ ਹੀ ਨਹੀਂ, ਸਗੋਂ ਸਾਨੂੰ ਯਕੀਨ ਹੈ ਕਿ ਪੂਰੇ ਟੱਬਰ ਨੇ ਰਿਸ਼ਤੇਦਾਰਾਂ ਦੇ ਨਾਲ ਮਿਲ ਕੇ ਸਾਡੀ ਧੀ ਦੀ ਜਾਨ ਲਈ ਹੈ। ਇਨਸਾਫ ਦੀ ਮੰਗ ਕਰ ਰਹੇ ਪਰਿਵਾਰ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਸਖਤ ਸਜ਼ਾ ਮਿਲੇ। ਭਰਾ ਨੇ ਬਾਰ-ਬਾਰ ਕਿਹਾ ਕਿ ਮ੍ਰਿਤਕ ਦੇਹ ਇੱਥੇ ਲਿਆ ਕੇ ਰੱਖ ਦਿੱਤੀ ਗਈ ਹੈ, ਕਿਉਂਕਿ ਨਾ ਤਾਂ ਕੋਈ ਚਾਦਰ ਤੇ ਖੂਨ ਡੁੱਲਿਆ ਸੀ ਅਤੇ ਨਾ ਹੀ ਕੁੜੀ ਦੇ ਵਾਲ ਖਿੰਡੇ ਸੀ, ਜਿਸ ਦੇ ਚਲਦੇ ਹੋਏ ਉਹ ਮੁੰਡੇ ਦੇ ਲਈ ਸਿੱਧਾ ਫਾਂਸੀ ਦੀ ਸਜ਼ਾ ਮੰਗ ਰਹੇ ਨੇ ਅਤੇ ਬਾਕੀ ਦੇ ਪਰਿਵਾਰ ਦੇ ਲਈ ਸਖਤ ਸਜ਼ਾ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਇਸ ਦੇ ਚਲਦੇ ਹੋਏ ਲਗਾਤਾਰ ਧਰਨੇ ਪ੍ਰਦਰਸ਼ਨ ਜਾਰੀ ਨੇ। ਕਿਸਾਨ ਜਥੇਬੰਦੀਆਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਨੇ। ਉਹਨਾਂ ਦੇ ਵੱਲੋਂ ਕੀ ਪ੍ਰੋਗਰਾਮ ਉਲੀਕੇ ਜਾ ਰਹੇ ਨੇ ਅਤੇ ਕਿਸ ਤਰ੍ਹਾਂ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਜੱਦੋ-ਜਹਿਦ ਚੱਲ ਰਹੀ ਹੈ, ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ। ਬੀਤੇ ਦਿਨੀ ਕਿਸ ਤਰ੍ਹਾਂ ਦੇ ਨਾਲ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਸੀ ਤੇ ਅੱਜ ਇਸ ਅਪੀਲ ਨੂੰ ਸੁਣਦੇ ਹੋਏ ਲੋਕਾਂ ਦਾ ਭਾਰੀ ਇਕੱਠ ਹੋਇਆ ਅਤੇ ਰੋਡ ਨੂੰ, ਪੁਲ ਨੂੰ ਜਾਮ ਵੀ ਕੀਤਾ ਗਿਆ ਸੀ। ਦੂਸਰੇ ਪਾਸੇ ਜੇਕਰ ਆਪਾਂ ਪੁਲਿਸ ਦੇ ਵੱਲ ਦੇਖੀਏ ਤਾਂ ਉਹਨਾਂ ਦਾ ਕਹਿਣਾ ਸੀ ਕਿ ਜਲਦ ਗ੍ਰਿਫਤਾਰੀਆਂ ਕੀਤੀਆਂ ਜਾਣਗੀਆਂ, ਛਾਪੇਮਾਰੀ ਜਾਰੀ ਹੈ, ਜਿਸ ਦੇ ਵਿੱਚ ਇਸ ਮੁੰਡੇ ਦੀ ਭੈਣ, ਉਸਦੇ ਮਾਤਾ-ਪਿਤਾ ਨੂੰ ਜ਼ਰੂਰ ਫੜਿਆ ਜਾਵੇਗਾ।
ਸਤਿਕਾਰਯੋਗ ਬਾਈ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੋ ਤਿੰਨ ਵਾਰੀ ਪਹਿਲਾਂ ਟਰਾਈ ਮਾਰੀ ਆ, ਗੱਲ ਜੀ ਬਣੀ ਨਹੀਂ ਬਾਈ। ਹੁਣ ਆਪਦੇ ਮਨ 'ਚੋਂ ਅੱਗ ਜੀ ਲੱਗੀ, ਐਕਸ਼ਨ ਵੱਡਾ ਤੇਜ਼ ਦੇ ਬੈਠੇ ਆ। ਪਹਿਲਾਂ ਸੰਖੇਪ ਜਿਹਾ ਦੱਸ ਚੁੱਕਿਆ ਬਾਈ ਜੀ, ਬਈ ਲੱਖਾ ਪਿੰਡ ਦੀ ਬੇਟੀ ਆ, ਦੂਜੀ ਵਾਰੀ ਦੱਸਣਾ ਪੈ ਰਿਹਾ, ਮਾਈਂਡ ਨਾ ਕਰੇ ਕੋਈ ਸਾਥੀ। ਜਸਪ੍ਰੀਤ ਕੌਰ ਛੋਟੇ ਕਿਸਾਨੀ ਪਰਿਵਾਰ ਚੋਂ ਸੀ ਵਿਚਾਰੀ, ਉਹਨਾਂ ਨੇ ਮਿਹਨਤ ਕਰਕੇ ਪੜ੍ਹਾਈ ਪੜੂਈ ਬਹੁਤ ਮਿਹਨਤਾਂ ਕਰੀਆਂ ਉਹਨਾਂ ਨੇ, ਆਈਲੈਟਸ ਚੰਗੇ ਨੰਬਰ ਲੱਗੀ ਬੇਟੀ ਉਹ। ਸਾਡੇ ਜ਼ਿਲ੍ਹਾ ਦਾ ਬਰਨਾਲਾ ਪੈਂਦਾ, ਸਾਡੇ ਪਿੰਡ ਤੋਂ 10-12 ਕਿਲੋਮੀਟਰ ਆ ਨਰਾਇਣਗੜ੍ਹ ਸੋਹੀਆਂ ਪਿੰਡ, ਉੱਥੇ ਵਿਆਹ ਤੀ। 20 ਅਕਤੂਬਰ ਨੂੰ ਦਾ ਵਿਆਹ ਸੀ, ਮੰਨ ਲਓ 25, ਮਤਲਬ ਹਲੇ ਮਹੀਨਾ ਵੀ ਨਹੀਂ ਹੋਇਆ ਕਹਿਣ ਤੋਂ ਭਾਵ, ਸੌਰੀ, 25 ਅਗਸਤ ਨੂੰ ਦਾ ਵਿਆਹ ਸੀ ਤੇ ਹੁਣ ਸਤੰਬਰ ਅੱਜ ਬਾਈ ਜੀ 21 ਹੋਇਆ, ਮਤਲਬ 21-22 ਦਿਨ ਹੋਏ ਆ, ਮਹੀਨਾ ਨਹੀਂ ਹੋਇਆ ਜਦ ਬੇਟੀ ਦੇ ਵਿਆਹ ਨੂੰ। ਪਤਾ ਨਹੀਂ ਇਹੋ ਜਿਹੀ ਕਿਹੜੀ ਗੱਲ ਹੋ ਗਈ, ਉਹ ਬੇਟੀ ਕੁਛ ਇਹ ਆਪਾਂ ਕੁਛ ਨਹੀਂ ਕਹਿ ਸਕਦੇ, ਪਰਿਵਾਰ ਤੇ ਹਲੇ ਦੋਸ਼ ਮੈਂ ਤਾਂ ਨਹੀਂ ਲਾ ਸਕਦਾ ਵੀ ਉਹ ਮਾਰਤੀ ਰਾਤ ਨੂੰ, ਪਤਾ ਹੀ ਆ ਵੀ ਪੂਰਾ ਬੁਰੀ ਤਰ੍ਹਾਂ ਮਾਰੀ ਗਈ। ਉਹਦੇ ਡੈੱਡ ਬਾਡੀ ਦੇਖੀ, ਉਹਦੀ ਬਹੁਤ ਬੁਰਾ ਹਾਲ ਆ। ਚਲੋ, ਉਸ ਤੋਂ ਬਾਅਦ ਉਹਨਾਂ ਚਾਰਾਂ ਜਣਿਆਂ ਤੇ ਪਰਚਾ ਦਰਜ ਆ, ਉਹ ਬੇਟੇ ਤੇ, ਉਹਦੀ ਮਾਂ ਤੇ, ਉਹਦੇ ਬਾਪ ਤੇ, ਉਹਨਾਂ ਦੀ ਤਾਇਆ ਜੀ ਦੀ ਲੜਕੀ ਤੇ। ਟੱਲੇਵਾਲ ਥਾਣੇ 'ਚੋਂ ਹੁਣ ਵੀ ਅਸੀਂ ਉੱਥੋਂ ਆਏ ਆ। ਅੱਜ ਦਾ ਪੁਲਿਸ ਪ੍ਰਸ਼ਾਸਨ ਦਾ ਰਵੱਈਆ ਬਹੁਤ ਹੀ ਘਟੀਆ, ਕਿਉਂ SHO ਮੈਨੂੰ ਜਵਾਕੜਾ ਜਿਹਾ ਲੱਗਦਾ, ਮੈਨੂੰ ਜਵਾਕੜਾ ਜਿਹਾ ਐਂ ਕਹਿਣਾ ਵੀ ਉਮਰ 40 ਕਿ 45 ਸਾਲ ਦਾ ਹੋਊਗਾ ਵੱਧ ਤੋਂ ਵੱਧ, 50 ਤੋਂ ਥੱਲੇ ਹੋਊਗਾ, ਅੰਦਾਜ਼ਾ ਮੇਰਾ 50 ਦੇ ਨੇੜੇ ਹੋਊ ਵੱਧ ਤੋਂ ਵੱਧ। ਪਰ ਉਹਨੂੰ ਜਥੇਬੰਦੀਆਂ ਨੂੰ ਨਿਬੜਨਾ ਨਹੀਂ ਆਉਂਦਾ। ਚਲੋ, ਉਹ ਤੋਂ ਬਾਅਦ ਕੋਈ ਅਫਸਰ ਹੋਰ ਆਏ ਸੀ, ਗੱਡੀਆਂ ਗੁੱਡੀਆਂ ਪੁਲਿਸ ਦੀਆਂ ਬਹੁਤ ਖੜ੍ਹੀਆਂ ਸੀ, ਕਿਉਂਕਿ ਕੱਲ੍ਹ ਅਸੀਂ ਅਲਟੀਮੇਟਮ ਦੇ ਕੇ ਆਏ ਸੀ ਵੀ ਅਸੀਂ ਮਜਬੂਰੀ ਬਸ ਇੱਥੇ ਆਵਾਂਗੇ। ਅੱਜ ਅਸੀਂ ਉੱਥੇ ਗਏ 2 ਵਜੇ ਬਾਅਦ ਦੇ ਮੁਤਾਬਕ, ਉਹਨਾਂ ਨੇ ਕੁਛ ਨਹੀਂ ਕਰਿਆ। ਘਟੀਆ ਪੁਲਿਸ ਦੀ ਦੇਖੋ, ਘਟੀਆ ਰਿਪੋਰਟ ਕੀ ਆ, ਪੁਲਿਸ ਦਾ ਕੋਈ ਅਧਿਕਾਰੀ ਵੀ 400-500 ਬੰਦੇ ਨੂੰ ਮਿਲਣ ਨਹੀਂ ਆਇਆ ਵੀ ਅੱਜ ਦਾ ਆਪਦੀ ਕੋਈ ਗੱਲ ਹੀ ਝੂਠ ਝਾਠ ਬੋਲ ਜਾਂਦੇ ਹੁੰਦੇ ਆ, ਪਰ ਉਹ ਸਾਨੂੰ ਪੁਲਿਸ ਦੀ ਮਤਲਬ ਉਹਨਾਂ ਦਾ ਇਦੋਂ ਵਧੀਆ ਮਾੜੀ ਮਾੜੀ ਗੱਲ ਲੱਗੀ। ਅੱਗੇ ਚੱਲਦੇ ਹਾਂ। ਓਨਾ ਚਿਰ ਉਹ ਤੋਂ ਬਾਅਦ ਅਸੀਂ ਪੌਣਾ ਘੰਟਾ ਸਾਰੇ ਸਾਥੀਆਂ ਨੂੰ ਜਿਹੜੇ ਮੂਹਰਲੇ ਬੈਠੇ ਸੀ, ਕਿਉਂ ਸਾਡੇ ਲਈ ਸਾਰੇ ਬਰਾਬਰ ਹੀ ਹੁੰਦੇ ਆ ਬਾਈ ਜੀ, ਜਿੰਨੇ ਗਏ ਵੇ ਆ ਉਹਨਾਂ 'ਚੋਂ ਕੋਈ ਲੀਡਰ ਨਹੀਂ, ਅਸੀਂ ਕਿਸੇ ਨੂੰ ਲੀਡਰ ਮੰਨਦੇ ਹੀ ਨਹੀਂ ਹੁੰਦੇ। ਕਾਮਰੇਡਾਂ ਦੇ ਜਥੇਬੰਦੀਆਂ ਦਾ ਸਿਧਾਂਤ ਆ ਵੀ ਸਾਰੇ ਬਰਾਬਰ ਹੀ ਹੁੰਦੇ ਆ। ਮਾੜਾ ਮੋਟਾ ਚੱਲ ਕੋਈ ਬੋਲਣ ਸਿੱਖ ਲੈਂਦਾ, ਕੋਈ ਸਟੇਜ ਤੇ ਗੱਲਾਂ ਜਿਹੀਆਂ ਕਰ ਲੈਂਦਾ, ਬਈ ਬੰਦਾ ਕੋਈ ਮਾੜਾ ਨਹੀਂ ਹੁੰਦਾ ਚੋਰ। ਉਹਨਾਂ ਨੇ ਪਿਆਰੇ ਲੋਕਾਂ ਨੇ ਬਹੁਤ ਜਾਬਤੇ 'ਚ ਰਹਿ ਕੇ ਕਾਰਵਾਈ ਕਰੀ, ਪਰ ਪ੍ਰਸ਼ਾਸਨ ਨੇ ਕੁਛ ਨਹੀਂ ਕਰਿਆ। 4 ਵਜੇ ਅਸੀਂ ਐਲਾਨ ਕਰਤਾ ਵੀ ਮਜਬੂਰੀ ਬਸ ਅਸੀਂ ਐਲਾਨ ਕਰਿਆ। ਅਸੀਂ ਆਖਿਆ ਪ੍ਰਸ਼ਾਸਨ ਸਾਡੇ ਨਾਲ ਕੋਈ ਗੱਲ ਕਰੂਗਾ, ਨਹੀਂ ਕਰੀ ਕੋਈ ਗੱਲ ਨਹੀਂ। ਇਹਦਾ ਮਤਲਬ ਸਾਡੀ ਕਮਜ਼ੋਰੀ ਨਾ ਸਮਝੋ ਵੀ ਅਸੀਂ ਬਿਰ-ਬਿਰ ਨਹੀਂ ਕਰਦੇ ਹੁੰਦੇ। ਉਹਦਾ ਮਤਲਬ ਅਸੀਂ ਉਹਨਾਂ ਰੇਡਾਂ ਪਾਉਂਦੇ ਹਾਂ, ਹਲੇ ਤਕੜਾ ਸਟਾਪਰ ਇਹ ਹੁੰਦਾ, ਅਸੀਂ ਸਟਾਪਰ ਬਣ ਕੇ ਚੱਲ ਰਹੇ ਹਾਂ। ਜਿਵੇਂ ਪੰਜਾਬ ਦੀ ਮਾਂ ਖੇਡ ਕਬੱਡੀ ਆ ਨਾ, ਰੇਡਰ ਆਪਣੀਆਂ ਰੇਡਾਂ ਪਾਉਂਦਾ ਹੁੰਦਾ, ਸਟਾਪਰ ਆਪਣੀਆਂ ਗੱਲਾਂ ਦੇਖਦੇ ਹੁੰਦੇ ਵੀ ਕਿੱਥੋਂ ਚੱਕਿਆ ਜਾਣਾ। ਸਾਡੀ ਵੀ ਇਹ ਤੇ ਅਗਰ ਸਰਕਾਰ ਨਾਲ ਪੰਗਾ ਲਿਆ, ਉਸ ਬੇਨਤੀ ਆ। ਅਸੀਂ ਉੱਥੇ ਐਲਾਨ ਕਰਕੇ ਆਏ 12 ਵਜੇ। ਜਿਹੜੀ ਮੈਂ ਗੱਲ ਤੁਹਾਨੂੰ ਖਾਸ ਕਰਕੇ ਕਹਿਣੀ ਚਾਹੁੰਦਾ ਪਿਆਰੇ ਲੋਕੋ, ਹਨੇਰਾ ਬਹੁਤ ਜ਼ਿਆਦਾ ਹੋ ਗਿਆ, ਹੋ ਸਕਦਾ ਤੜਕੋਂ ਵੀਡੀਓ ਦੇਖੋ ਤੁਸੀਂ ਕਿੰਨੇ ਵਜੇ ਪਾਉਂਦੇ ਆ, ਕਿਉਂਕਿ ਲਾਈਵ ਹੋਇਆ ਨਹੀਂ ਗਿਆ, ਪਤਾ ਨਹੀਂ ਮੈਨੂੰ ਬਾਹਲੇ ਜਾਣਕਾਰੀ ਨਹੀਂ, ਉਹ ਫੋਨ ਜਾਂ ਉਹਦੇ ਹੀ ਕੱਟਿਆ ਜਾਂਦਾ। ਮੈਂ ਮਾਫ ਕਰਕੇ ਹੁਣ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਗੱਲ। ਟੱਲੇਵਾਲ ਦਾ ਪੁਲ ਆ ਬਾਈ, ਦੋਏ ਰਾਹ ਬੰਦ ਕਰਨੇ ਆ। ਐਕਸ਼ਨ ਬਹੁਤ ਤਿੱਖਾ ਹਾਈਵੇ ਆ, ਜਲੰਧਰ ਤੋਂ ਲੈ ਕੇ ਮੋਗਾ, ਮੋਗੇ ਤੋਂ ਲੈ ਕੇ ਬਰਨਾਲਾ, ਬਰਨਾਲੇ ਤੋਂ ਲੈ ਕੇ ਗਾਂਹ ਪਤਾ ਨਹੀਂ ਕਿੱਥੇ ਤੱਕ ਜਾਂਦਾ ਇਹ। ਪਰ ਐਂ ਕੋਈ ਗੱਲ ਨਹੀਂ, ਫਿਰ ਬਾਹਲਾ ਬਾਣੀਏ ਜੇ ਬਣ ਕੇ ਵੀ ਨਹੀਂ ਜ਼ਿੰਦਗੀ ਕੱਟੀ ਜਾਂਦੀ। ਅਵਤਾਰ ਪਾਸ਼ ਕਹਿੰਦਾ, ਤੁਸੀਂ ਜ਼ਿੰਦਗੀ ਤੁਹਾਨੂੰ ਬਾਣੀਏ ਨਾ ਬਣਾ ਦੇ। ਬਾਣੀਏ ਤਾਂ ਬਣਨਾ ਨਹੀਂ। ਮੈਂ ਸਾਰੇ ਪਿਆਰੇ ਲੋਕਾਂ ਨੂੰ, ਜਿੰਨੇ ਵੀ ਸਾਡੇ ਘਰਾਂ 'ਚ, ਸਾਡੇ ਲੱਖੇ ਪਿੰਡ ਦੇ ਤਾਂ ਵਿਚਾਰੇ ਅੱਜ ਬਹੁਤ ਜ਼ਿਆਦਾ ਗਏ ਸੀ, ਹੋਰ ਇਲਾਕੇ ਦੇ ਬੰਦੇ ਆ, ਜਿਵੇਂ ਚਕਰਦੇ ਹੋ ਗਏ, ਨਾਲੋਂ ਟੱਲੇਵਾਲ ਤਾਂ ਕਿੰਨੇ ਕੁ ਪਿੰਡ ਆ ਨੇੜੇ, ਦੂਜੇ ਜਾਂ ਨੇੜੇ ਪਿੰਡ ਪੈਂਦੇ ਆ ਬਾਈ, ਜਿਵੇਂ ਰਾਮਗੜ੍ਹ ਹੈਗਾ, ਭੋਤਨਾ ਹੋ ਗਿਆ ਤੇ ਟੱਲੇਵਾਲ ਹੀ ਹੋ ਗਿਆ। ਖਾਸ ਕਰਕੇ ਬਾਈ ਤੁਹਾਡੇ ਵੀ ਧੀ ਧਿਆਣੀਆਂ ਹੋਣਗੀਆਂ। ਮੇਰਾ ਟੱਲੇਵਾਲ ਨਾਨਕੇ ਆ ਬਾਈ, ਮੈਂ ਟੱਲੇਵਾਲ ਨੂੰ, ਮੈਂ ਚੱਲ ਨਾਨਕਿਆਂ ਨੂੰ ਇਕੱਲਿਆਂ ਨੂੰ ਬੇਨਤੀ ਕਰਨਾ, ਟੱਲੇਵਾਲ ਵਾਲਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਬਾਈ ਜੀ, ਉੱਥੇ ਆ ਜਾਓ ਟੱਲੇਵਾਲ ਦੇ ਪੁਲ ਤੇ। ਧੀ ਧਿਆਣੀ ਕਿਸੇ ਦੀ ਵੀ ਸਾਂਝੀ ਹੁੰਦੀ ਆ, ਹੱਥ ਬੰਨ੍ਹ ਕੇ ਬੇਨਤੀ ਆ ਬਾਈ। ਬਸ ਸੌਣ ਜੇ ਵੇਲੇ ਤੁਹਾਡੇ ਨਾਲ ਗੱਲ ਸਾਂਝੀ ਕਰ ਲਈ, ਗੱਲ ਹੋ ਸਕਦਾ ਤੁਸੀਂ ਐਂ ਗੱਲ ਲੰਮੀ ਹੋ ਗਈ, 5 ਮਿੰਟ ਤੇ 8 ਸਕਿੰਟ ਹੋ ਗਏ। ਸੋ ਕੱਲ੍ਹ ਨੂੰ ਉਹ ਜਿਹੜਾ ਟੱਲੇਵਾਲ ਦਾ ਪੁਲ ਆ, ਉੱਥੋਂ ਇਹ ਤਾਂ ਘਿਰਾਓ ਕਰਨਾ, ਜਾਮ ਲਾਉਣਾ, ਵੇਖੀ ਜਾਊ ਕੀ ਬਣਦਾ। ਤੁਹਾਨੂੰ ਸਾਰਿਆਂ ਨੂੰ ਬੇਨਤੀ, ਆਲੇ ਦੁਆਲੇ ਦੇ ਪਿੰਡਾਂ ਨੂੰ, ਜਿਹੜੇ ਨੇੜੇ ਨੇੜੇ ਪਿੰਡ ਆ ਬਾਈ, ਜੰਬੀਲਾ ਹੋ ਗਿਆ, ਗਹਿਲਾਂ ਹੋ ਗਿਆ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ, ਆਪਦੀ ਧੀ ਸਮਝ ਕੇ ਬਾਈ ਬਣ ਕੇ ਤੁਸੀਂ ਯਾਰ ਉੱਥੇ ਵਿਹਲੇ ਜਿਹੇ ਹੁੰਦੇ, ਕੋਈ ਤਾਸ਼ਾਂ ਜਿਹੀਆਂ ਖੇਡੀ ਜਾਂਦੇ ਆ। ਹੁਣ ਸਾਡੇ ਪਿੰਡਾਂ ਦਾ ਲੋ 20 ਕਿਲੋਮੀਟਰ ਤੇ ਆ, ਤਾਸ਼ਾਂ ਖੇਡਣ ਵਾਲੇ ਬੰਦੇ ਤਾਂ ਯਾਰ ਉਹ, ਚਲੋ ਉਹਨਾਂ ਨੂੰ ਕੀ ਕਹਿਣਾ, ਹੁਣ ਛੱਡ ਖਹਿੜਾ ਉਹਨਾਂ ਦਾ। ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ, ਨੇੜੇ ਨੇੜੇ ਦੇ ਪਿੰਡਾਂ ਨੂੰ ਬਾਈ ਜੀ ਆ ਜਾਇਓ 2-4 ਘੰਟੇ ਉੱਥੇ। ਤੇ ਉਹ ਮਤਲਬ ਬਹੁਤ ਪ੍ਰੈਸਟੀਜ ਦਾ ਸਵਾਲ ਆ, ਸਾਡੀ ਵੀ ਪ੍ਰੈਸਟੀਜ ਦਾ ਸਵਾਲ ਆ, ਪ੍ਰਸ਼ਾਸਨ ਆਪਦੇ ਹਿਸਾਬ ਨਾਲ ਜਾਂਦਾ। ਤੁਹਾਡੇ ਕੋਲੇ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ ਜੀ, ਟੱਲੇਵਾਲ ਦੇ ਪੁਲ ਤੇ ਕੱਲ੍ਹ ਨੂੰ 12 ਵਜੇ ਜ਼ਰੂਰ ਪਹੁੰਚਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀ, ਸਾਰੇ ਪਿੰਡ ਨੂੰ ਪੁੱਛ ਕੇ ਦੇਖ ਲਓ। ਬਹੁਤ ਹੀ ਨਰਮ ਮੁੰਡਾ ਸੀ, ਨਾ ਨਸ਼ੇ ਪੱਤੇ ਨੂੰ ਮੂੰਹ ਲਾਉਂਦਾ ਸੀ, ਚੰਗੇ ਭਲੇ ਰੋਟੀ ਖਾ ਕੇ ਪਏ ਨੇਗੇ। ਵਧੀਆ ਖੌਸ ਪਰਿਵਾਰ ਸੀਗਾ। ਸਾਨੂੰ ਨਹੀਂ ਪਤਾ ਤੜਕੇ ਨੂੰ ਕੀ ਭਾਣਾ ਬੀਤਿਆ ਸਾਡੇ ਨਾਲ। ਅਸੀਂ ਤਾਂ ਜਦੋਂ ਮੁੰਡਾ ਭੱਜਿਆ, ਉਦੋਂ ਬਸ ਸਿਰਫ ਮੁੰਡਾ ਹੀ ਭੱਜਦਾ ਦੇਖਿਆ। ਬਾਅਦ ਚ ਅਸੀਂ ਬਹੂ ਦੇਖੀ, ਜਦੋਂ ਬਹੂ ਮੁੱਕੀ ਪਈ ਸੀਗੀ। ਹਾਂ, ਸਾਨੂੰ ਇੰਨਾ ਹੀ ਪਤਾ ਵੀਰੇ, ਹੋਰ ਕੁਛ ਨਹੀਂ ਪਤਾ।
ਬਸ ਵੀਰੇ, ਅਸੀਂ ਇੰਨਾ ਹੀ ਕਹਿਣਾ ਚਾਹੁੰਦੇ ਹਾਂ, ਰਾਤ ਦੀ ਗੱਲ ਆ, ਵਧੀਆ ਠੀਕ ਠਾਕ ਆਪਦਾ ਸਾਰੀ ਫੈਮਿਲੀ ਨੇ ਰੋਟੀ ਪਾਣੀ ਖਾਧਾ ਵਾ। ਰੋਟੀ ਪਾਣੀ ਖਾ ਕੇ ਉਹ ਆਪਦੇ ਕਮਰੇ 'ਚ ਗਏ ਆਗੇ। ਸਾਨੂੰ ਨਹੀਂ ਪਤਾ ਵੀ ਉਹਨਾਂ 'ਚ ਕੋਈ ਗੱਲ ਹੋਈ ਹੈ ਜਾਂ ਉਹਨਾਂ 'ਚ ਕੀ ਹੋਇਆ, ਕੀ ਨਾ ਹੋਇਆ। ਸਾਰਾ ਵਧੀਆ ਖੁਸ਼ ਮਿਜਾਜ ਪਰਿਵਾਰ ਸੀਗਾ। ਇਹਨਾਂ ਨੇ ਜਦੋਂ ਤਕਰੀਬਨ 2:30 ਕੁ ਵਜੇ ਦਾ ਟਾਈਮ ਆ, ਉਹ ਮੁੰਡਾ ਸਾਡਾ ਮੋਟਰਸਾਈਕਲ ਲੈ ਕੇ ਘਰੋਂ ਬਾਹਰ ਗਿਆ, ਤਾਂ ਮੰਮੀ ਨੇ ਜਾ ਕੇ ਦੇਖਿਆ ਕਿ ਮੁੰਡਾ ਚਲਿਆ ਗਿਆ। ਤਾਂ ਜਾ ਕੇ ਕਮਰੇ 'ਚ ਅਸੀਂ ਜਦੋਂ ਬਹੂ ਹਿਲਾਈ ਇਹਨਾਂ ਨੇ, ਤਾਂ ਬਹੂ ਹੈ ਨਹੀਂ ਸੀਗੀ, ਜਸਪ੍ਰੀਤ ਕੌਰ ਹੈ ਨਹੀਂ ਸੀਗੀ। ਉਹਦੇ ਗਲ ਤੇ ਕੁਛ ਵਾਰ ਕਰਿਆ ਹੋਇਆ ਸੀਗਾ, ਸਾਡੇ ਮੁੰਡੇ ਨੇ ਹੀ ਕਰਿਆ ਸੀਗਾ, ਜਾਂ ਸਾਨੂੰ ਉਹਨਾਂ 'ਚ ਕੋਈ ਗੱਲ ਹੋਈ ਉਹ ਵੀ ਨਹੀਂ ਪਤਾ। ਪਰ ਇੰਨਾ ਕੁ ਬਸ ਅਸੀਂ ਕਹਿਣਾ ਚਾਹੁੰਦੇ ਹਾਂ, ਨਾ ਤਾਂ ਸਾਡੇ ਮਾਂ ਪਿਓ ਦਾ ਕਿਸੇ ਦਾ ਰੋਲ ਆ, ਨਾ ਕਿਸੇ ਭੈਣ ਭਾਈ ਦਾ ਰੋਲ ਆ। ਉਹਨਾਂ ਦੋਨਾਂ 'ਚ ਕੀ ਹੋਇਆ ਉਹ ਉਹੀ ਜਾਣਨ, ਜਾਂ ਸਾਡਾ ਮੁੰਡਾ ਦੱਸ ਸਕਦਾ, ਅਸੀਂ ਕੁਛ ਨਹੀਂ ਕਹਿ ਸਕਦੇ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਜੋ ਦੋਸ਼ੀ ਸੀ ਉਹ ਆਪ ਫੋਨ ਕਰਕੇ ਫੜਾਇਆ ਗਾ। ਅਸੀਂ ਬਸ ਇਹੀ ਮੰਗ ਕਰਦੇ ਹਾਂ, ਜੋ ਦੋਸ਼ੀ ਆ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਆ। ਬਾਕੀ ਸਾਡੇ ਕਿਸੇ ਪਰਿਵਾਰ ਨੂੰ ਕੋਈ ਗਲਤੀ ਨਹੀਂ ਹੈਗੀ, ਕਿਸੇ ਨੂੰ ਨਜਾਇਜ਼ ਨਾ ਫਸਾਇਆ ਜਾਵੇ, ਦੋਸ਼ੀ ਨੂੰ ਜੋ ਸਜ਼ਾ ਬਣਦੀ ਹੈ ਦਿੱਤੀ ਜਾਵੇ।